ਚੋਰੀ ਦੀਆਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਦੇਖ ਸਕਦੇ ਹੋ, ਜਿਸ ਦੇ ਵਿੱਚ ਕਾਫੀ ਪਸੰਦ ਚੋਰ ਨਕਦੀ ਦੇ ਨਾਲ-ਨਾਲ ਕਾਫੀ ਦੀ ਮਸ਼ੀਨ ਤੱਕ ਚੋਰੀ ਕਰ ਲੈ ਜਾਂਦਾ ਹੈ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਅਕਤੀ ਇਸ ਕਾਫੀ ਦੀ ਦੁਕਾਨ ਦੇ ਅੰਦਰ ਵੜਦਾ ਹੈ ਅਤੇ ਚੋਰੀ ਕਰਦੇ ਹੋਏ ਸਾਰੀ ਜਿਹੜੀ ਨਕਦੀ ਹੈ ਉਹ ਇੱਕ ਅ, ਕੱਪੜੇ ਦੇ ਵਿੱਚ ਰੱਖ ਲੈਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਸ਼ਾਇਦ ਕਾਫੀ ਪਸੰਦ ਸੀ ਤਾਂ ਉਹ ਕਾਫੀ ਦੀ ਮਸ਼ੀਨ ਤੱਕ ਆਪਣੇ ਨਾਲ ਲੈ ਜਾਂਦਾ ਹੈ ਤੇ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਇਸ ਦੇ ਵੱਲੋਂ ਅਣਪਛਾਤੇ ਚੋਰ ਦੇ ਵੱਲੋਂ ਮੂੰਹ ਢੱਕਿਆ ਹੋਇਆ ਹੈ ਤੇ ਇੱਕ ਦੁਕਾਨ ਦੇ ਅੰਦਰ ਵੜਦਾ ਹੈ, ਤਿਜੋਰੀ ਦੇ ਵਿੱਚੋਂ ਦਸਤਾਵੇਜ਼ ਕੱਢ ਕੇ ਬਾਹਰ ਟੇਬਲ ਤੇ ਰੱਖ ਦਿੰਦਾ ਹੈ ਤੇ ਇਸ ਦੇ ਅੰਦਰੋਂ ਸਾਰਾ ਪੈਸਾ ਕੱਢ ਕੇ ਇੱਕ ਲਾਲ ਕੱਪੜੇ ਦੇ ਵਿੱਚ ਬੰਨ੍ਹ ਲੈਂਦਾ ਹੈ, ਜਿਸ ਤੋਂ ਬਾਅਦ ਉਹ ਟੇਬਲ ਤੇ ਰੱਖੀ ਐਲਈਡੀ ਨੂੰ ਚੁੱਕ ਕੇ ਬਿਲਿੰਗ ਮਸ਼ੀਨ ਨੂੰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਟਾ ਕੇ ਕੈਸ਼ ਕੱਢ ਲੈਂਦਾ ਹੈ ਤੇ ਉਸ ਤੋਂ ਬਾਅਦ ਉੱਥੋਂ ਕੈਸ਼ ਦੇ ਨਾਲ ਨਾਲ ਟੈਨ ਕਾਫੀ ਦੀ ਮਸ਼ੀਨ ਲੈ ਕੇ ਫਰਾਰ ਹੋ ਜਾਂਦਾ ਹੈ। ਦੱਸਦੇ ਕਿ ਇਹ ਹੈਰਾਨ ਕਰ ਦੇਣ ਵਾਲੀ ਵਾਰਦਾਤ ਜਲੰਧਰ ਦੇ ਮਾਡਲ ਟਾਊਨ ਸਥਿਤ ਟੈਨ ਕਾਫੀ ਸ਼ਾਪ ਤੋਂ ਸਾਹਮਣੇ ਆਈ ਹੈ, ਜਿਸ ਦੀ ਸਾਰੀ ਵਾਰਦਾਤ ਜਿਹੜੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਹਾਲਾਂਕਿ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਚੋਰੀ ਦੀਆਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਦੇਖ ਸਕਦੇ ਹੋ, ਜਿਸ ਦੇ ਵਿੱਚ ਕਾਫੀ ਪਸੰਦ ਚੋਰ ਨਕਦੀ ਦੇ ਨਾਲ-ਨਾਲ ਕਾਫੀ ਦੀ ਮਸ਼ੀਨ ਤੱਕ ਚੋਰੀ ਕਰ ਲੈ ਜਾਂਦਾ ਹੈ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਅਕਤੀ ਇਸ ਕਾਫੀ ਦੀ ਦੁਕਾਨ ਦੇ ਅੰਦਰ ਵੜਦਾ ਹੈ ਅਤੇ ਚੋਰੀ ਕਰਦੇ ਹੋਏ ਸਾਰੀ ਜਿਹੜੀ ਨਕਦੀ ਹੈ ਉਹ ਇੱਕ ਅ, ਕੱਪੜੇ ਦੇ ਵਿੱਚ ਰੱਖ ਲੈਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਸ਼ਾਇਦ ਕਾਫੀ ਪਸੰਦ ਸੀ ਤਾਂ ਉਹ ਕਾਫੀ ਦੀ ਮਸ਼ੀਨ ਤੱਕ ਆਪਣੇ ਨਾਲ ਲੈ ਜਾਂਦਾ ਹੈ ਤੇ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਇਸ ਦੇ ਵੱਲੋਂ ਅਣਪਛਾਤੇ ਚੋਰ ਦੇ ਵੱਲੋਂ ਮੂੰਹ ਢੱਕਿਆ ਹੋਇਆ ਹੈ ਤੇ ਇੱਕ ਦੁਕਾਨ ਦੇ ਅੰਦਰ ਵੜਦਾ ਹੈ, ਤਿਜੋਰੀ ਦੇ ਵਿੱਚੋਂ ਦਸਤਾਵੇਜ਼ ਕੱਢ ਕੇ ਬਾਹਰ ਟੇਬਲ ਤੇ ਰੱਖ ਦਿੰਦਾ ਹੈ ਤੇ ਇਸ ਦੇ ਅੰਦਰੋਂ ਸਾਰਾ ਪੈਸਾ ਕੱਢ ਕੇ ਇੱਕ ਲਾਲ ਕੱਪੜੇ ਦੇ ਵਿੱਚ ਬੰਨ੍ਹ ਲੈਂਦਾ ਹੈ, ਜਿਸ ਤੋਂ ਬਾਅਦ ਉਹ ਟੇਬਲ ਤੇ ਰੱਖੀ ਐਲਈਡੀ ਨੂੰ ਚੁੱਕ ਕੇ ਬਿਲਿੰਗ ਮਸ਼ੀਨ ਨੂੰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਟਾ ਕੇ ਕੈਸ਼ ਕੱਢ ਲੈਂਦਾ ਹੈ ਤੇ ਉਸ ਤੋਂ ਬਾਅਦ ਉੱਥੋਂ ਕੈਸ਼ ਦੇ ਨਾਲ ਨਾਲ ਟੈਨ ਕਾਫੀ ਦੀ ਮਸ਼ੀਨ ਲੈ ਕੇ ਫਰਾਰ ਹੋ ਜਾਂਦਾ ਹੈ। ਦੱਸਦੇ ਕਿ ਇਹ ਹੈਰਾਨ ਕਰ ਦੇਣ ਵਾਲੀ ਵਾਰਦਾਤ ਜਲੰਧਰ ਦੇ ਮਾਡਲ ਟਾਊਨ ਸਥਿਤ ਟੈਨ ਕਾਫੀ ਸ਼ਾਪ ਤੋਂ ਸਾਹਮਣੇ ਆਈ ਹੈ, ਜਿਸ ਦੀ ਸਾਰੀ ਵਾਰਦਾਤ ਜਿਹੜੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਹਾਲਾਂਕਿ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਚੋਰੀ ਦੀਆਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਦੇਖ ਸਕਦੇ ਹੋ, ਜਿਸ ਦੇ ਵਿੱਚ ਕਾਫੀ ਪਸੰਦ ਚੋਰ ਨਕਦੀ ਦੇ ਨਾਲ-ਨਾਲ ਕਾਫੀ ਦੀ ਮਸ਼ੀਨ ਤੱਕ ਚੋਰੀ ਕਰ ਲੈ ਜਾਂਦਾ ਹੈ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਅਕਤੀ ਇਸ ਕਾਫੀ ਦੀ ਦੁਕਾਨ ਦੇ ਅੰਦਰ ਵੜਦਾ ਹੈ ਅਤੇ ਚੋਰੀ ਕਰਦੇ ਹੋਏ ਸਾਰੀ ਜਿਹੜੀ ਨਕਦੀ ਹੈ ਉਹ ਇੱਕ ਅ, ਕੱਪੜੇ ਦੇ ਵਿੱਚ ਰੱਖ ਲੈਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਸ਼ਾਇਦ ਕਾਫੀ ਪਸੰਦ ਸੀ ਤਾਂ ਉਹ ਕਾਫੀ ਦੀ ਮਸ਼ੀਨ ਤੱਕ ਆਪਣੇ ਨਾਲ ਲੈ ਜਾਂਦਾ ਹੈ ਤੇ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਇਸ ਦੇ ਵੱਲੋਂ ਅਣਪਛਾਤੇ ਚੋਰ ਦੇ ਵੱਲੋਂ ਮੂੰਹ ਢੱਕਿਆ ਹੋਇਆ ਹੈ ਤੇ ਇੱਕ ਦੁਕਾਨ ਦੇ ਅੰਦਰ ਵੜਦਾ ਹੈ, ਤਿਜੋਰੀ ਦੇ ਵਿੱਚੋਂ ਦਸਤਾਵੇਜ਼ ਕੱਢ ਕੇ ਬਾਹਰ ਟੇਬਲ ਤੇ ਰੱਖ ਦਿੰਦਾ ਹੈ ਤੇ ਇਸ ਦੇ ਅੰਦਰੋਂ ਸਾਰਾ ਪੈਸਾ ਕੱਢ ਕੇ ਇੱਕ ਲਾਲ ਕੱਪੜੇ ਦੇ ਵਿੱਚ ਬੰਨ੍ਹ ਲੈਂਦਾ ਹੈ, ਜਿਸ ਤੋਂ ਬਾਅਦ ਉਹ ਟੇਬਲ ਤੇ ਰੱਖੀ ਐਲਈਡੀ ਨੂੰ ਚੁੱਕ ਕੇ ਬਿਲਿੰਗ ਮਸ਼ੀਨ ਨੂੰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਟਾ ਕੇ ਕੈਸ਼ ਕੱਢ ਲੈਂਦਾ ਹੈ ਤੇ ਉਸ ਤੋਂ ਬਾਅਦ ਉੱਥੋਂ ਕੈਸ਼ ਦੇ ਨਾਲ ਨਾਲ ਟੈਨ ਕਾਫੀ ਦੀ ਮਸ਼ੀਨ ਲੈ ਕੇ ਫਰਾਰ ਹੋ ਜਾਂਦਾ ਹੈ। ਦੱਸਦੇ ਕਿ ਇਹ ਹੈਰਾਨ ਕਰ ਦੇਣ ਵਾਲੀ ਵਾਰਦਾਤ ਜਲੰਧਰ ਦੇ ਮਾਡਲ ਟਾਊਨ ਸਥਿਤ ਟੈਨ ਕਾਫੀ ਸ਼ਾਪ ਤੋਂ ਸਾਹਮਣੇ ਆਈ ਹੈ, ਜਿਸ ਦੀ ਸਾਰੀ ਵਾਰਦਾਤ ਜਿਹੜੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਹਾਲਾਂਕਿ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।